ਫਗਵਾੜਾ ਚ ਲੁੱਟੇਰਿਆਂ ਦਾ ਜਿੱਥੇ ਬੋਲਬਾਲਾ ਹੈ ਉੱਥੇ ਹੀ ਹੁਣ ਇਸ ਵਿੱਚ ਕਾਲਾ ਕੱਛਾ ਗਿਰੋਹ ਦਾ ਵੀ ਸ਼ਾਮਲ ਹੋਣਾ ਕਿਤੇ ਨਾ ਕਿਤੇ ਪੁਰਾਣੇ ਦੌਰ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਿਹਾ ਹੈ ਜਿਸ ਦੀ ਉਦਾਹਰਣ ਦੇਖਣ ਨੂੰ ਮਿਲੀ ਫਗਵਾੜਾ ਦੇ ਦਸ਼ਮੇਸ਼ ਨਗਰ ਵਿਖੇ ਜਿੱਥੇ ਕਿ ਅੱਧੀ ਦਰਜਨ ਦੇ ਕਰੀਬ ਇਸ ਗਿਰੋਹ ਦੇ ਮੈਂਬਰ ਰਾਤ ਸਮੇਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫੇਰਾਕ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ ਜੋ ਕਿ ਸੀਸੀਟੀਵੀ ਵਿੱਚ ਕੈਦ ਹੋ ਗਿਆ ਸੀਸੀਟੀਵੀ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਘਰ ਦਾ ਗੇਟ ਟੱਪਣ ਦੀ ਕੋਸ਼ਿਸ਼ ਕੀਤੀ ਗਈ ਪਰ ਰਾਹਤ ਦੀ ਗੱਲ ਰਹੀ ਕਿ ਘਰ ਵਿੱਚ ਖੁੱਲਾ ਕੁੱਤਾ ਦੇਖੋ ਮੌਕੇ ਤੋਂ ਭੱਜ ਗਿਆ ਮੇਰਾ ਨਾਮ ਸੁਭੋ ਸੋਪਤੀ ਜੀ ਸੋਪਤੀ ਸਾਹਿਬ ਕੀ ਮਾਮਲਾ ਆਇਆ ਵਿਕਪ 2 ਨੰਬਰ ਗਲੀ ਦੇ ਵਿੱਚ ਜਿਹੜੇ 91 ਪਛਾਤੇ ਵਿਅਕਤੀ ਲਿਖੇ ਗਏ ਕੀ ساری ਘਟਨਾ ਬਕਰੀ ਰਾਤੀ ਅਪਰੋਕਸੀਬਲੀ 6 ਬੰਤੇ ਸਾਡੀ ਗਲੀ ਚ ਆਏ ਨੇ ਔਰ 1 ਵਜੇ 54 ਮਿੰਟ ਤੋਂ ਲੈ ਕੇ 2 ਵਜੇ 56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਉਹ ਸਾਡੀ ਗਲੀ ਵਿੱਚ ਹੀ ਰਹੇ ਨੇ ਛੇ ਬੰਦੇ ਮਤਲਬ ਬڑے ਸਟਾਫ ਸੀਗੇ ਤਾਕਤਵਰ ਲੱਗਦੇ ਨੇ ਸਾਰੇ ਬੰਦੇ ਔਰ ਕਾਲੇ ਕੱਚੇ ਕਾਲੇ ਕਪੜੇ ਵਗੈਰਾ ਹੀ ਪਾਏ ਹੋਏ ਸੀ ਉਹਨਾਂ ਨੇ ਔਰ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈਡਰੂਮ ਦੀ ਗ੍ਰਿਲ ਤੋੜ ਕੇ ਬਾਹਰ ਆਏ ਨੇ ਅੰਦਰ ਵੜੇ ਨੇ ਉਹਨਾਂ ਨੇ ਸਾਡੇ ਬੈਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ ਤੇ ਵੈਸੇ ਹੀ ਉਹ ਇਟ ਸੀਮਸ ਕਿ ਉਹ ਟਾਈਮ ਉਸਲੇ 2 2 ਵਜੇ 11 12 ਮਿੰਟ ਦਾ ਸੀਗਾ ਜਦੋਂ ਮੈਂ ਬਾਥਰੂਮ ਤੋਂ ਮੁਠਿਆ ਤੇ ਮੈਂ ਪਾਣੀ ਪੀਣ ਲੱਗਾ ਪਾਣੀ ਪੀਣ ਲੱਗਾ ਤੇ ਉਹ ਖੜਕਾ ਵਗੈਰਾ ਹੋਇਆ ਤੇ ਔਰ ਲਾਈਟ ਜਲਾਈ ਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਮਤੇ ਜਾ ਗਏ ਨੇ ਇਟ ਵਾਸ ਗੁੱਡ ਲੱਕ ਕਿ ਉਹ ਉਹ ਲਾਈਟ ਦੇਖ ਕੇ ਹੀ ਭੱਜ ਗਏ ਨੋ ਡਾਊਟ ਸਾਡਾ ਬੈਡਰੂਮ ਲੌਕਡ ਸੀ ਅੰਦਰੋਂ ਬਟ ਉਹ ਦਰਵਾਜ਼ੇ ਦੇ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਹੈ ਉਹ ਕਰਕੇ ਸ਼ਾਇਦ ਉਹ ਚਲੇ ਗਏ ਬਾਹਰ ਲੇਕਿਨ ਇਟਸ ਵੈਰੀ ਸਕੇਅਰਿੰਗ ਫਾਰ ਅਸ ਕਿ ਐਦਾਂ ਦੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ ਤੇ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਇਟ ਵਾਸ ਵੈਰੀ ਰਿਸਕੀ ਫॉर ਮੀ ਉਰ ਬੜੀ ਮਨੂ ਫਿਜ਼ਿਕਲੀ ਉਹ ਕੁਝ ਵੀ ਕਰ ਸਕਦੇ ਸੀਗੇ ਸੋ ਪਰ ਹੁਣ ਤੇ ਇਟਸ ਗ੍ਰੇਸ ਆਫ ਗੋਡ ਕਿ ਮੈਂ ਆਮ ਸੇਵਡ ਸੋ ਸੁਨ ਜੀ ਜਿਹੜਾ ਸੁਪਰੀਆ ਜਿਹੜਾ ਤੁਹਾਡਾ ਨੁਕਸਾਨ ਹੋਇਆ ਕੋਈ ਕੀ ਵੀ ਕੋਈ ਚੀਜ਼ ਵੀ ਗਾਇਵ ਹੋਈ ਆ ਨਹੀਂ ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ ਬਾਕੀ ਉਹ ਐਲਗਰਾ ਵਗੈਰਾ ਚੈੱਕ ਕਰ ਗਏ ਨੇ ਕਹ ਕਰ ਅਸੀਂ ਗੱਲ ਸੀਗੀ ਨਹੀਂ ਔਰ ਅਸੀਂ ਆਪਣੀ ਬੜੀ ਪਟਕਲ ਹੁੰਦੇ ਸੀ ਵੀ ਆਪਣੇ ਲੈਪਟਾਪ ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ ਨੇ ਉਹ ਆਪਣੇ ਬੈਡਰੂਮ ਚ ਰੱਖ ਕੇ ਸੌਈਏ ਇਸ ਤੋਂ ਪਹਿਲਾਂ ਵੀ ਕਾਫੀ ਦਿਨ ਥੋੜੇ ਦਿਨ ਪਹਿਲਾਂ ਇਸ ਗਲੀ 'ਚ ਪਹਿਲਾਂ ਵੀ ਦੇਖੇ ਗਏ ਆ 9 ਤਰੀਕ ਨੂੰ ਵੀ ਪਹਿਲਾਂ ਉਹ ਆਏ ਨੇ ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ ਫਿਰ ਸਾਡੇ ਸਾਰੇ ਘਰਾਂ ਨੂੰ ਦੇਖ ਕੇ ਗਏ ਨੇ ਔਰ ਅੱਜ ਫਿਰ ਉਹ ਦੇ ਵਰ 6 ਕਿੰਨੇ ਬੰਦੇ ਟੋਟਲ ਦੇਖੇਗੇ ਤੁਹਾਡੇ ਨੂੰ 6 ਪੂਰੇ ਬੰਦੇ ਨੇ ਕੀ ਕੈਮਰਾ ਵਗੈਰਾ ਚਾਹੀਏ ਤੁਹਾਨੂੰ ਹਾਂ ਬਿਲਕੁਲ 6 ਦੇ 6 ਬੰਦੇ ਆਏ ਤੇ ਮੌਕੇ ਤੇ ਕੋਈ ਪੁਲਿਸ ਵਗੈਰਾ ਤੁਸੀਂ ਕਾਲ ਕੀਤੀ ਤੇ ਆਈ ਸੀ ਬਿਲਕੁਲ ਮੌਕੇ ਤੇ ਤੇ ਨਹੀਂ ਆਏ ਬਾਕੀ बिकॉज ਅਸੀਂ ਇਹਨਾਂ ਨੂੰ ਸਹੀ ਇਨਫੋਰਮ ਕੀਤਾ ਔਰ ਉਹ ਸਹੀ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ ਜਿਹੜੇ ਪੀਸੀਆਰ ਦੇ ਐਸਐਚਓ ਹੈਗੇ ਨੇ ਉਹ ਇੱਥੇ ਫਵਾਰੇ ਆਏ ਸਾਡੇ ਕੋਲ ਘਰ ਆਏ ਸਾਡੇ ਐਂਡ ਦੇ ਹੈਵ ਕੰਪਲੀਟਲੀ ਸੀਨ ਦਾ ਥਿੰਗਸ ਆ ਥਿੰਗਸ ਸੋ ਦੇ ਵਿਲ ਟੇਕ ਕੇਅਰ ਇੱਕ ਦੂਸਰੇ ਜਦੋਂ ਪਹਿਲਾਂ ਆਇਆ ਥੋੜੇ ਦਿਨ ਪਹਿਲਾਂ ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ ਹਾਂਜੀ ਉਸ ਲਈ ਅਸੀਂ ਵਾਇਆ ਮੀਡੀਆ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਉਹਨਾਂ ਨੂੰ ਪੁਲਿਸ ਨੂੰ ਤੋ ਤ ਕੋਈ ਕਾਰਵਾਈ ਨਹੀਂ ਹੋਈ ਸੀ ਅਲਤ ਕਰ ਨਹੀਂ ਕੋਈ ਕਾਰਵਾਈ ਤੇ ਨਹੀਂ ਹੋਈ ਸੀ ਯਾਰ ਉਸ ਲਈ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਸਰ ਤਾਂ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਅਫਸਰਾਂ ਨੇ ਜਿਹੜਾ ਵੀ ਇਨਾ ਕਾਫੀ ਵੱਡਾ ਗੈਂਗ ਚੁਰੇ ਫਿਰਦਾ ਦੇਖੋ ਇਹ ਇਟਸ ਵੈਰੀ ਅਲਰਮਿੰਗ ਫਾਰ ਪੁਲਿਸ ਆਲਸੋ ਨਾਟ ਫਾਰ ਮੀ ਸਾਰੇ ਪਰਵਾਦੇ ਵਾਲਾ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਇਹ ਜਿਹੜੇ ਹੈਗੇ ਨੇ ਜਿੰਨੇ ਵੀ इस तरह वारदात करते हैं, टोलिया टोलिया आदि ने और कुछ दिन बाद दूजे पिंड शिफ्ट कर दूजे शहर शिफ्ट कर रहे हैं, और ये टाइम जो है कि वह अपना अपने आपव करिए पुलिस तो नो डाउट पुलिस बहुत हेल्प हैगी है, है लेकिन असं अपने आपू से करिए